ਦਰਸ਼ਕੋ, ਹੁਣ ਅਸੀਂ ਖੜੇ ਹਾਂ ਪਿੰਡ ਲੀਲਾਂ ਮੇਘ ਸਿੰਘ ਵਿਖੇ, ਜਿੱਥੇ ਤੁਹਾਨੂੰ ਪਤਾ ਹੈ ਕਿ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਤੇ ਭਿਆਨਕ ਗਰਮੀ ਦੇ ਬਾਵਜੂਦ ਵੀ ਜਿਹੜੀਆਂ ਲੋਕ ਵੱਡੀ ਗਿਣਤੀ ਵਿੱਚ ਚੋਣਾਂ 'ਚ ਹਿੱਸਾ ਲੈ ਰਹੇ ਆ। ਤੇ ਹੁਣ ਅਸੀਂ ਇੱਥੇ ਖੜੇ ਆ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਬੂਥ ਲੱਗਿਆ ਹੋਇਆ ਵਾ ਤੇ ਇੱਥੇ ਵੱਡੀ ਗਿਣਤੀ ਵਿੱਚ ਜਿਹੜੇ ਆ ਅਹ ਰਵਨੀਤ ਸਿੰਘ ਬਿੱਟੂ ਜਿਹੜਾ ਉਮੀਦਵਾਰ ਇੱਥੋਂ ਦਾ ਖੜਾ ਵਾ, ਉਹਨਾਂ ਦੇ ਹੱਕ ਵਿੱਚ ਵੋਟਰ ਸਪੋਰਟਰ ਇੱਥੇ ਖੜੇ ਆ ਤੇ ਬੂਥ ਤੇ ਆਪਣੀ ਤਨਦੇਹੀ ਨਾਲ ਡਿਊਟੀ ਨਿਭਾ ਰਹੇ ਆ। ਤੇ ਹੁਣ ਸਾਡੇ ਇੱਥੇ ਜਿਹੜੇ ਪਿੰਡ ਦੇ ਜੰਪਲ ਆ ਤੇ ਫੌਜ ਦੇ ਜਿਹੜੇ ਆ ਰਿਟਾਇਰ ਕਰਨਲ ਵੀ ਜਿਹੜੇ ਰਹਿ ਚੁੱਕੇ ਆ, ਉਹ ਵੀ ਵੱਡੀ ਗਿਣਤੀ ਵਿੱਚ ਇੱਥੇ ਵਰਕਰਾਂ ਨੂੰ ਨਾਲ ਲੈ ਕੇ ਬੂਥ ਤੇ ਡਟੇ ਹੋਏ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ।
ਸਭ ਤੋਂ ਪਹਿਲਾਂ ਜਨ ਸ਼ਕਤੀ ਅ, ਚੈਨਲ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹ ਇੱਥੇ ਸਾਡੇ ਕੋਲੋਂ ਸਾਡੇ ਵਿਚਾਰ ਲੈਣ ਲਈ ਇੱਥੇ ਆਏ।
ਠੀਕ ਹੈ ਜੀ। ਤੇ ਕਰਨਲ ਸਾਹਿਬ, ਅੱਜ ਵੋਟਾਂ ਪੈ ਰਹੀਆਂ ਵਾ, ਵੱਖ-ਵੱਖ ਪਾਰਟੀਆਂ ਦੇ ਜਿਹੜੇ ਉਮੀਦਵਾਰਾਂ ਦੇ ਹੱਕ ਵਿੱਚ ਵੋਟਰ ਸਪੋਰਟਰ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਪ੍ਰੇਰ ਕੇ ਵੋਟਾਂ ਪਵਾ ਰਹੇ ਆ, ਤੇ ਕਿਸ ਤਰ੍ਹਾਂ ਦੀ ਸਥਿਤੀ ਆ ਜੀ ਅੱਜ ਪਿੰਡ ਦੀ?
ਦੇਖੋ ਜੀ, ਅ, ਮੈਂ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਜਗਰਾਉਂ ਦਾ ਪ੍ਰਧਾਨ ਆ। ਉਸ ਪ੍ਰਧਾਨ ਹੋਣ ਦੇ ਨਾਤੇ ਮੇਰਾ ਪਿੰਡ ਦੇ ਵਿੱਚ ਬੂਥ ਦੇ ਉੱਤੇ ਹੋਣਾ ਸਾਡੀ ਭਾਰਤੀ ਜਨਤਾ ਪਾਰਟੀ ਦਾ ਅਸੂਲ ਆ ਕਿ ਸਭ ਤੋਂ ਪਹਿਲਾਂ ਤੁਹਾਡਾ ਬੂਥ ਮਜ਼ਬੂਤ ਹੋਣਾ ਚਾਹੀਦਾ ਆਪਣਾ, ਤੇ ਫੇਰ ਦੂਜਿਆਂ ਲਈ ਵੇਖਣਾ ਹੈ। ਤੇ ਇਸ ਕਰਕੇ ਮੈਂ ਆਪਣੇ ਬੂਥ ਦੇ ਉੱਤੇ ਪਹਿਰਾ ਦੇ ਰਿਹਾ ਤੇ ਮੇਰੇ ਨਾਲ ਮੇਰੇ ਪਿੰਡ ਦੇ ਲੋਕ ਜਿਹੜੇ ਆ ਤੁਸੀਂ ਦੇਖ ਰਹੇ ਹੋ, ਵੱਡੀ ਗਿਣਤੀ ਦੇ ਵਿੱਚ ਸਾਡੇ ਨਾਲ ਸ਼ਾਮਿਲ ਹੋ ਕੇ ਸਾਡਾ ਸਾਥ ਦੇ ਰਹੇ ਆ ਔਰ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੂੰ ਕਬੂਲ ਕਰ ਰਹੇ ਆ।
ਠੀਕ ਹੈ ਜੀ। ਤੇ ਤੁਹਾਡੇ ਮੁਤਾਬਕ ਤੁਸੀਂ ਵੱਖ-ਵੱਖ ਪਿੰਡਾਂ ਜਾਂਦੇ ਹੋਵੋਗੇ ਜੀ, ਵੱਖ-ਵੱਖ ਥਾਵਾਂ ਜਾਂਦੇ ਆ, ਤੇ ਭਾਜਪਾ ਉਮੀਦਵਾਰ ਦੀ ਸਥਿਤੀ ਕਿਸ ਤਰ੍ਹਾਂ ਦੀ ਲੱਗ ਰਹੀ ਹੈ?
ਭਾਰਤੀ ਜਨਤਾ ਪਾਰਟੀ ਇਸ ਵੇਲੇ ਸਰਵੇ ਦੇ ਮੁਤਾਬਕ ਤੇਰਾਂ ਵਿੱਚੋਂ ਸੱਤ ਸੀਟਾਂ ਤੇ ਜਿੱਤਣ ਦੀ ਉਮੀਦ ਆ ਸਾਨੂੰ, ਜਿਹੜੀ ਕਿ ਬਹੁਤ ਪਹਿਲੀ ਵਾਰ ਅਸੀਂ ਆਜ਼ਾ- ਆਪਣੇ ਤੌਰ ਦੇ ਉੱਤੇ ਭਾਰਤੀ ਜਨਤਾ ਪਾਰਟੀ ਨੇ ਚੋਣ ਲੜੀ ਆ। ਉਸ ਚੋਣ ਦੇ ਵਿੱਚ ਸਾਨੂੰ ਇਹ ਉਮੀਦ ਹੈ ਕਿ ਲੋਕ ਸਾਨੂੰ ਬਹੁਤ ਵਧੀਆ ਹੁੰਗਾਰਾ ਦੇ ਰਹੇ ਆ। ਤੁਸੀਂ ਇੱਥੇ ਵੀ ਵੇਖ ਹੀ ਰਹੇ ਹੋਵੋਗੇ, ਆਲੇ ਦੁਆਲੇ ਦੇ ਬੂਥਾਂ ਦੇ ਮੁਕਾਬਲੇ ਸਾਡੇ ਬੂਥ ਦੀ ਸਥਿਤੀ ਜਿਹੜੀ ਆ ਉਹ ਬਿਹਤਰ ਹੈ।
ਤੇ ਕਰਨਲ ਸਾਹਿਬ, ਇੱਕ ਸਵਾਲ ਆ ਵੀ ਜਿਸ ਤਰ੍ਹਾਂ ਇੱਕ ਵਿਚਾਰਾਂ ਦੀ ਲੜਾਈ ਹੋ ਰਹੀ ਆ, ਪਾਰਟੀਆਂ ਵੱਖ-ਵੱਖ ਆਪਣਾ ਆਪਣਾ ਏਜੰਡਾ ਲੈ ਕੇ ਲੋਕਾਂ ਵਿੱਚ ਜਾ ਰਹੀਆਂ ਸੀਗੀਆਂ, ਤੇ ਕਿਤੇ ਨਾ ਕਿਤੇ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦਾ ਕਈ ਥਾਵਾਂ ਤੇ ਵਿਰੋਧ ਵੀ ਹੋਇਆ, ਉਹਦੇ ਸੰਬੰਧ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਉਹ ਕਹਿੰਦੇ ਹੁੰਦੇ ਆ ਨਾ, ਨੀਮ ਹਕੀਮ ਖਤਰੇ ਜਾਨ। ਸੋ ਇਸ ਲਈ ਜਿਹੜੇ ਕਿਸਾਨ ਨੇ ਉਹਨਾਂ ਨੂੰ ਗੁੰਮਰਾਹ ਕਰਕੇ ਕੁਝ ਇੱਕ ਲੋਕ ਜਿਹੜੇ ਆ ਉਹ ਨੀਤੀਆਂ ਤੋਂ, ਜਿਹੜੀ ਨੀਤੀਆਂ ਦਾ ਅਸਲ ਮਕਸਦ ਆ ਉਸ ਤੋਂ ਭਟਕਾ ਦਿੱਤਾ ਉਹਨਾਂ ਨੇ, ਔਰ ਕਿਸਾਨਾਂ ਨੇ ਆਪਦੇ ਪੈਰ ਤੇ ਆਪ ਹੀ ਕੁਹਾੜੀ ਮਾਰੀ ਹੋਈ ਆ। ਹੋਰ ਕਿਸੇ ਸਰਕਾਰ ਨੇ ਜਾਂ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕਿਸਾਨਾਂ ਦੀ ਹਿਤੈਸ਼ੀ ਆ। ਐਮਐਸਪੀ ਵਧਾਈ ਆ, ਐਮਐਸਪੀ ਪੰਜ ਫਸਲਾਂ ਤੇ ਹੋਰ ਦੇਣ ਨੂੰ ਤਿਆਰ ਸੀ। ਪੰਜਾਬ ਦੇ ਕਿਸਾਨ ਜਿਹੜੇ ਆ ਉਹ ਐਮਐਸਪੀ ਮੰਗ ਰਹੇ, ਜਿਹੜੀਆਂ ਫਸਲਾਂ ਇੱਥੇ ਉੱਗ ਹੀ ਨਹੀਂ ਰਹੀਆਂ। ਪੰਜਾਬ ਦੇ ਵਿੱਚ ਕਣਕ ਦੇ ਉੱਤੇ ਐਮਐਸਪੀ ਆ, ਝੋਨੇ ਦੇ ਉੱਤੇ ਐਮਐਸਪੀ ਆ, ਮੂੰਗੀ ਤੇ ਆ, ਸਭ ਚੀਜ਼ਾਂ ਤੇ ਐਮਐਸਪੀ ਮਿਲ ਰਹੀ ਹੈ।
ਜਿਹੜੀ ਐਮਐਸਪੀ ਆ, ਜਿਹੜੇ ਹੋਰ ਸਟੇਟਾਂ ਦੇ ਵਿੱਚ ਜਿਹੜੀਆਂ ਦਾਲ ਦਲਹਨ ਜੋ ਹੋਰ ਚੀਜ਼ਾਂ ਉੱਗ ਰਹੀਆਂ, ਉਹਦੇ ਉੱਤੇ ਐਮਐਸਪੀ ਮੰਗਣ ਦਾ ਪੰਜਾਬ ਦੇ ਵਿੱਚ ਵਿਰੋਧ ਕਰਨ ਦਾ ਕੋਈ ਤੁਕ ਨਹੀਂ ਬਣਦਾ।
ਠੀਕ ਹੈ ਜੀ। ਤੇ ਇੱਕ ਕਰਨਲ ਸਾਹਿਬ, ਜਿਹੜਾ ਉੱਭਰ ਕੇ ਇੱਕ ਵੱਡਾ ਸਵਾਲ ਸਾਹਮਣੇ ਆਉਂਦਾ ਵਾ, ਇੱਕ ਹਊਆ ਲੋਕਾਂ ਵਿੱਚ ਖੜਾ ਕੀਤਾ ਜਾਂਦਾ ਦੂਸਰੀਆਂ ਪਾਰਟੀਆਂ ਵੱਲੋਂ, ਮਨ 'ਚ ਡਰ ਪੈਦਾ ਕੀਤਾ ਜਾ ਰਿਹਾ ਵੀ ਜੇ ਇਹ ਭਾਰਤੀ ਜਨਤਾ ਪਾਰਟੀ ਸਰਕਾਰ ਆ ਗਈ, ਇਹ ਸੰਵਿਧਾਨ ਚੇਂਜ ਕਰ ਦਊਗੀ, ਇਹ ਪੰਜਾਬ ਵਾਸਤੇ ਬਹੁਤ ਘਾਟੇ ਦਾ ਸੌਦਾ ਵਾ। ਉਹਦੇ ਸੰਬੰਧ ਵੀ ਇੱਕ ਦਰਸ਼ਕਾਂ ਨਾਲ ਸਥਿਤੀ ਸਪਸ਼ਟ ਕਰ ਦਿਓ।
ਸੰਵਿਧਾਨ ਜੇ ਚੇਂਜ ਕਰਨਾ ਹੁੰਦਾ ਤਾਂ ਬਾਬਾ ਰਾਓ ਭੀਮ ਸਾਹਿਬ ਅੰਬੇਡਕਰ ਜੀ ਦਾ ਅਸੀਂ ਇੰਨੇ ਵੱਡੇ ਲੈਵਲ ਦੇ ਉੱਤੇ ਕਿਉਂ ਉਹਨਾਂ ਦੇ ਜਸ਼ਨ ਮਨਾਉਂਦੇ, ਕਿਉਂ ਉਹਨਾਂ ਦਾ ਜਨਮ ਦਿਨ ਮਨਾਉਂਦੇ, ਕਿਉਂ ਉਹਨਾਂ ਦੀਆਂ ਯਾਦਗਾਰਾਂ ਮਨਾਉਂਦੇ? ਜੇ ਸੰਵਿਧਾਨ ਹੀ ਚੇਂਜ ਕਰਨਾ ਹੁੰਦਾ। ਸੰਵਿਧਾਨ ਜਿਸ ਤਰ੍ਹਾਂ ਹੈ, ਭਾਰਤੀ ਜਨਤਾ ਪਾਰਟੀ ਸੰਵਿਧਾਨ ਦੀ ਇਨ ਬਿਨ ਪਾਲਣਾ ਕਰੇਗੀ। ਲੇਕਿਨ ਹਾਂ, ਜਿਹੜੇ ਅੰਗਰੇਜ਼ਾਂ ਦੇ ਬਣਾਏ ਹੋਏ ਕਾਨੂੰਨ ਨੇ, ਜਿਹੜੇ ਸਾਡੇ ਭਾਰਤੀਆਂ ਦੇ ਲਈ ਕਿਸੇ ਤਰੀਕੇ ਨਾਲ ਕੋਈ ਸ਼ਿਕੰਜਾ ਕੱਸਦੇ ਨੇ, ਉਹਨਾਂ ਤੋਂ ਅਸੀਂ ਮੁਕਤੀ ਜ਼ਰੂਰ ਦਿਵਾਵਾਂਗੇ।
ਠੀਕ ਹੈ ਜੀ। ਤੇ ਹੁਣ ਫਿਰ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ ਜੀ?
ਵੋਟਰਾਂ ਨੂੰ ਤਾਂ ਮੇਰੇ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਆ ਕਿ ਗੁੰਮਰਾਹ ਨਾ ਹੋਵੋ, ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੂੰ ਸਮਝੋ। ਸਭ ਤੋਂ ਵੱਧ ਪੈਸਾ ਚੌਦ੍ਹਵੇਂ ਤੇ ਪੰਦਰ੍ਹਵੇਂ ਵਿੱਤ ਕਮਿਸ਼ਨ ਦਾ ਸਾਡੇ ਹਰੇਕ ਪਿੰਡ ਨੂੰ ਕਿੰਨਾ ਕਿੰਨਾ ਆਇਆ, ਕਿਹੜੇ ਪਿੰਡ ਇਸਤੇਮਾਲ ਹੋਇਆ, ਕਿਹੜੇ ਨੇ ਇਸਤੇਮਾਲ ਨਹੀਂ ਕੀਤਾ। ਗਰੀਬਾਂ ਨੂੰ ਜਿੰਨੀਆਂ ਦੋ ਸੌ ਤੀਹ ਯੋਜਨਾਵਾਂ ਨੇ ਗਰੀਬਾਂ ਦੇ ਲਈ ਭਾਰਤੀ ਜਨਤਾ ਪਾਰਟੀ ਦੀਆਂ, ਲੇਕਿਨ ਪੰਜਾਬ ਸਰਕਾਰ ਜਿਹੜਾ ਆਪਦਾ ਸ਼ੇਅਰ ਨਾ ਪਾ ਕੇ ਉਹਨਾਂ ਚੀਜ਼ਾਂ ਤੋਂ ਗਰੀਬਾਂ ਨੂੰ ਵਾਂਝੇ ਰੱਖ ਰਹੀ ਹੈ। ਅੱਗੇ ਹੋਰ ਵੀ ਜਿਹੜੇ, ਮੈਂ ਤਾਂ ਇੱਥੇ ਬੈਠੇ ਮੇਰੇ ਸਾਥੀ ਨੇ, ਮੈਂ ਅਸੀਂ ਸਾਡੇ ਪਿੰਡ ਦੇ ਵਿੱਚ ਹੀ ਆਯੁਸ਼ਮਾਨ ਕਾਰਡ ਮੈਂ ਦੇਖੇ ਸੀ। ਮੈਂ ਮੈਂ ਤਾਂ ਚਾਰ ਕੁ ਮਹੀਨੇ ਪਹਿਲਾਂ ਹੀ ਪ੍ਰਧਾਨ ਬਣਿਆ, ਜਦੋਂ ਮੈਨੂੰ ਪਤਾ ਲੱਗਿਆ ਕਿ ਇਹਨਾਂ ਦੇ ਤਾਂ ਇਲਾਜ ਦੇ ਲਈ ਕਾਰਡ ਵੀ ਨਹੀਂ ਬਣਾ ਕੇ ਦਿੱਤੇ, ਉਲਟਾ ਨੀਲੇ ਕਾਰਡ ਕੱਟ ਦਿੱਤੇ ਤਾਂ ਕਿ ਇਹਨਾਂ ਦੇ ਆਯੁਸ਼ਮਾਨ ਕਾਰਡ ਨਾ ਬਣ ਸਕਣ। ਤੇ ਗਰੀਬ ਬੰਦਾ ਰੋਟੀ ਤਾਂ ਖਾ ਲੂ ਦਸ ਪੰਦਰਾਂ ਹਜ਼ਾਰ ਰੁਪਈਆ ਕਮਾ ਕੇ, ਲੇਕਿਨ ਜਦੋਂ ਇਲਾਜ ਕਰਾਉਣ ਲਈ ਹਸਪਤਾਲ ਜਾਂਦਾ ਤਾਂ ਆਪਾਂ ਨੂੰ ਪਤਾ, ਮੈਂ ਪਿੰਡ 'ਚ ਰਹਿੰਦਾ, ਤੁਸੀਂ ਵੀ ਇੱਥੋਂ ਦੇ ਵਸਨੀਕ ਹੋ, ਆਪਾਂ ਨੂੰ ਪਤਾ ਕਿ ਗਰੀਬ ਦਾ ਕਿੰਨਾ ਮਾੜਾ ਹਾਲ ਹੁੰਦਾ, ਸਾਰਾ ਕੁਝ ਵਿਕ ਜਾਂਦਾ। ਤੇ ਮੈਂ ਤਾਂ ਹੁਣ ਦੇਖਿਆ ਗਰੀਬਾਂ ਦੇ ਘਰਾਂ 'ਚ ਜਾ ਕੇ, ਵਿਚਾਰਿਆਂ ਦੇ ਘਰਾਂ 'ਚ ਕਈਆਂ ਦੇ ਤਾਂ ਭਾਂਡੇ ਟਿੰਡੇ ਵੀ ਘੱਟ ਪੂਰੇ ਨਹੀਂ ਹੈਗੇ। ਸੋ ਮਨ ਜਿਹੜਾ ਉਹ ਉਦਾਸ ਹੁੰਦਾ ਇਸ ਚੀਜ਼ਾਂ ਨੂੰ ਵੇਖ ਕੇ ਕਿ ਸੱਤਰ ਸਾਲਾਂ ਦੇ ਵਿੱਚ ਸਾਡੀਆਂ ਸਰਕਾਰਾਂ ਨੇ ਇਹਨਾਂ ਨੂੰ ਗਲੀਆਂ ਨਾਲੀਆਂ ਤੋਂ ਉੱਤੇ ਉੱਠਣ ਹੀ ਨਹੀਂ ਦਿੱਤਾ। ਪੜ੍ਹਾਈ ਲਈ ਕੋਈ ਸਾਧਨ ਨਹੀਂ ਹੈ, ਨਸ਼ਿਆਂ ਤੇ ਲਾਈ ਪਈ ਆ ਸਾਰੀ ਦੁਨੀਆ। ਆ ਹੁਣ ਵੀ ਮੇਰੇ ਪਿੱਛੇ ਬੈਠੇ ਸੀ, ਮੈਨੂੰ ਆ ਕੇ ਕਹਿੰਦੇ ਵੋਟਾਂ ਪਾ ਦਿੰਦੇ ਆ ਜੀ ਅਸੀਂ, ਤੁਸੀਂ ਸਾਨੂੰ ਦੇ ਦਿਓ। ਮੈਂ ਮਨਾ ਕਰ ਦਿੱਤਾ, ਮੈਂ ਕਿਹਾ ਭਾਰਤੀ ਜਨਤਾ ਪਾਰਟੀ ਦੀ ਨੀਤੀ ਸਪਸ਼ਟ ਹੈ, ਨਾ ਅਸੀਂ ਨਸ਼ੇ ਨੂੰ ਬੜਾਵਾ ਦਈਏ, ਨਾ ਅਸੀਂ ਕੋਈ ਇਹੋ ਜਿਹਾ ਕਾਰੋਬਾਰ ਕਰੀਏ। ਸਾਫ਼ ਸੁਥਰੀ ਰਾਜਨੀਤੀ ਹੈ, ਸਾਫ਼ ਸੁਥਰਾ ਦੇਸ਼ ਬਣਾਉਣਾ, ਔਰ ਜਿਸ ਤਰ੍ਹਾਂ ਦਾ ਯੂਪੀ ਨੂੰ ਕਰਤਾ ਯੋਗੀ ਜੀ ਨੇ, ਉਸੇ ਤਰ੍ਹਾਂ ਹੀ ਮੈਂ ਚਾਹੁੰਦਾ ਕਿ ਪੰਜਾਬ ਦਾ ਵੀ ਸੁਧਾਰ ਹੋਵੇ। ਇੱਥੇ ਜਿਹੜੇ ਨਸ਼ੇ ਦੇ ਮਾਫੀਆ ਨੇ, ਸੈਂਡ ਮਾਫੀਆ ਨੇ, ਜ਼ਮੀਨ ਦੇ ਮਾਫੀਆ ਨੇ, ਉਹਨਾਂ ਸਾਰਿਆਂ ਦੇ ਇੱਥੋਂ ਇੱਕ ਵਾਰ ਖਾਤਮਾ ਹੋਣਾ ਜ਼ਰੂਰੀ ਹੈ।
ਇਹ ਕਰਨਲ ਸਾਹਿਬ, ਜਿਵੇਂ ਤੁਸੀਂ ਇੱਕ ਵੱਡੀ ਗੱਲ ਕੀਤੀ ਆ ਵੀ ਮੇਰੇ ਕੋਲੇ ਕੁਝ ਲੋਕ ਆਏ ਆ ਵੀ ਨਸ਼ੇ ਦੀ ਮੰਗ ਕੀਤੀ, ਅਸੀਂ ਬਿਲਕੁਲ ਮਨਾ ਕਰਤਾ। ਇਹਦਾ ਮਤਲਬ ਹੈ ਦੂਸਰੀਆਂ ਪਾਰਟੀਆਂ ਨੇ ਇਹ ਲੋਕ ਗਜਾਏ ਹੋਏ ਸੀ, ਉਹ ਤਾਂ ਹੀ ਦੁਬਾਰਾ ਮੰਗ ਕਰਦੇ ਸੀ।
ਮੈਂ ਬਿਲਕੁਲ ਹਿੱਕ ਠੋਕ ਕੇ ਕਹਿੰਦਾ ਕਿ ਇਹਨਾਂ ਨੂੰ ਸਪਲਾਈ ਵੀ ਉਹੀ ਕਰਦੇ ਨੇ।
ਸਪਲਾਈ ਵੀ ਉਹੀ ਕਰਦੇ ਨੇ। ਔਰ ਇਹਨਾਂ ਦੀਆਂ ਜਿਹੜੀਆਂ ਅੱਜ ਦੇ ਹਾਲਾਤ ਨੇ ਘਰਾਂ ਦੇ, ਉਹ ਇੰਨੇ ਕੁ ਮਾੜੇ ਕਰ ਦਿੱਤੇ ਨੇ ਕਿ ਬੰਦਿਆਂ ਨੂੰ, ਬੱਚਿਆਂ ਨੂੰ ਚੋਰੀ ਕਰਨ ਤੇ ਮਜਬੂਰ ਕਰ ਦਿੱਤੇ, ਆਪਦੇ ਘਰਾਂ ਚੋਂ ਚੋਰੀ ਕਰ ਰਹੇ ਨੇ। ਕੌਂਕੇ ਪਿੰਡ 'ਚ ਗਏ ਸੀ ਮੈਂ ਤੇ ਰਵਨੀਤ ਸਿੰਘ ਬਿੱਟੂ, ਉੱਥੇ ਕੌਂਕੇ ਪਿੰਡ 'ਚ ਇੱਕ ਬਜ਼ੁਰਗ ਖੁਦ ਰੋ ਪਿਆ। ਉਹ ਕਹਿੰਦਾ ਵੀ ਮੇਰੇ ਦੋ ਪੁੱਤ ਨੇ, ਦੋਨੇ ਦੇ ਦੋਨੇ ਹੀ ਨਸ਼ੇ 'ਚ ਨੇ, ਰੋਜ਼ ਕੁਛ ਨਾ ਕੁਛ ਕਰਦੇ, ਹੁਣ ਤਾਂ ਕਹਿੰਦਾ ਸਾਡੇ ਸੌਣ ਵਾਲਾ ਬੈੱਡ ਵੀ ਵੇਚਿਆ। ਸੋ ਐਡੇ ਮਾੜੇ ਹਾਲਾਤ ਕਰ ਦਿੱਤੇ ਨੇ ਇਹਨਾਂ ਨੇ ਪੰਜਾਬ ਦੇ। ਇਸ ਲਈ ਸਾਡਾ ਇੱਥੇ ਜਿੱਤਣਾ ਜ਼ਰੂਰੀ ਆ ਤਾਂ ਕਿ ਅਸੀਂ ਇਹਨਾਂ ਗੰਦੇ ਅਨਸਰਾਂ ਤੋਂ ਛੁਟਕਾਰਾ ਪਾ ਸਕੀਏ।
ਠੀਕ ਹੈ ਜੀ। ਦਰਸ਼ਕੋ, ਤੁਸੀਂ ਦੇਖਿਆ ਵੀ ਜਿਹੜੇ ਨਗਰ ਦੇ ਜੰਪਲ ਆ ਤੇ ਫੌਜ ਦੇ ਵਿੱਚ ਜਿਹੜੀ ਦੇਸ਼ ਦੀ ਜਿਹੜੀ ਸੇਵਾ ਕਰਕੇ ਆਏ ਆ, ਇਹਨਾਂ ਨੇ ਸਥਿਤੀ ਸਪਸ਼ਟ ਕੀਤੀ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਆਪਣਾ ਵਧੀਆ ਏਜੰਡਾ ਲੈ ਕੇ ਜਾਵੇ। ਇੱਕ ਅੱਜ ਤੱਕ ਕਿਸੇ ਨੇ ਇਹ ਖੁੱਲ੍ਹ ਕੇ ਨਹੀਂ ਦੱਸਿਆ ਸੀ, ਜਿਸ ਤਰ੍ਹਾਂ ਦੂਸਰੀਆਂ ਪਾਰਟੀਆਂ ਵੱਲੋਂ ਇੱਕ ਡਰ ਲੋਕਾਂ 'ਚ ਪੈਦਾ ਕੀਤਾ ਜਾ ਰਿਹਾ ਵੀ ਜੇ ਭਾਰਤੀ ਜਨਤਾ ਪਾਰਟੀ ਦੁਬਾਰਾ ਸਰਕਾਰ ਆ ਜਾਂਦੀ ਆ, ਉਹ ਜਿਹੜਾ ਸੰਵਿਧਾਨ ਬਦਲ ਦੇਵੇਗੀ ਤੇ ਜਿਸ ਵਿੱਚ ਪੰਜਾਬ ਨੂੰ ਤੇ ਗਰੀਬਾਂ ਨੂੰ ਬਹੁਤ ਵੱਡਾ ਨੁਕਸਾਨ ਹੋਵੇਗਾ। ਪਰ ਇਹਨਾਂ ਨੇ ਸਥਿਤੀ ਸਪਸ਼ਟ ਕਰਤੀ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਆ, ਜੇ ਸੰਵਿਧਾਨ ਚੇਂਜ ਕਰਨਾ ਪਹਿਲਾਂ ਹੀ ਕਰ ਦੇਣਾ ਸੀ, ਪਰ ਭਾਰਤੀ ਜਨਤਾ ਪਾਰਟੀ ਡਾਕਟਰ ਭੀਮ ਰਾਓ ਅੰਬੇਡਕਰ ਦੇ ਲਿਖੇ ਸੰਵਿਧਾਨ ਨੂੰ ਕਦੇ ਵੀ ਨਹੀਂ ਬਦਲੇਗੀ। ਪਰ ਇਹ ਇਹਨਾਂ ਨੇ ਲੋਕਾਂ ਦੇ ਹੱਕਾਂ ਦੀ ਗੱਲ ਕੀਤੀ ਆ। ਤੇ ਆਓ ਤੁਹਾਨੂੰ ਆਪਾਂ ਦੂਸਰੇ ਪਿੰਡ ਦੇ ਦੂਸਰੇ ਬੂਥ ਤੇ ਲੈ ਚੱਲਦੇ ਹਾਂ, ਉੱਥੋਂ ਦੇ ਬੂਥ ਦੇ ਜਿਹੜੇ ਆ ਇੰਚਾਰਜ ਕੀ ਕਹਿੰਦੇ ਆ, ਆਓ ਆਪਾਂ ਕਰਦੇ ਹਾਂ ਗੱਲਬਾਤ।